ਉਦ ਬੁਲੇਟਿਨ ਪੰਜਾਬ ਵਿੱਚ ਆਪ ਜੀ ਦਾ ਸਵਾਗਤ ਹੈ ਫਤੇਗੜ ਚੂੜੀਆਂ ਦੇ ਪਿੰਡ ਠੱਠਾ ਚ ਐਮ ਐਸ ਕਯੂ ਕੰਪਨੀ ਵੱਲੋਂ ਸਰਪੰਚ ਰਣਜੀਤ ਸਿੰਘ ਦੇ ਸਹਿਯੋਗ ਨਾਲ ਲੋੜਵੰਦਾਂ ਨੂੰ ਵੰਡਿਆ ਗਿਆ ਰਾਸ਼ਨ ਇਸ ਮੌਕੇ ਸਰਪੰਚ ਰਣਜੀਤ ਸਿੰਘ ਨੇ ਮੁੱਖ ਮਹਿਮਾਨ ਵਜੋਂ ਕੀਤੀ ਸ਼ਿਰਕਤ ਅੱਗੇ ਜਿਤੇ ਅੱਜ ਤੁਹਾਡੇ ਕੋਲ ਪਹਿਲਾ ਸ਼ੁਰੂਇਚੈਰਿਟੀ ਇਵੈਂਟ ਕਰ ਆਇਆ ਹੈ ਇੱਕ ਇਸ ਤਰ੍ਹਾਂ ਦਾ ਪ੍ਰੋਗਰਾਮ ਸੀ ਕੰਸੀ ਸਾਰੇ ਲੈਣ ਇਹ ਐਮਐਸਕਿਊ ਕੰਪਨੀ ਵੱਲੋਂ ਕਰਵਾਇਆ ਗਿਆ ਇਹ ਪ੍ਰੋਗਰਾਮ ਇੱਕ ਬ੍ਰਾਂਡ ਪ੍ਰੋਮੋਸ਼ਨ ਦੀ ਕੰਪਨੀ ਹੈ ਜਿਹਦੇ ਵਿੱਚ ਬ੍ਰਾਂਡ ਦੀਆਂ ਛੋਟੇ ਛੋਟੇ ਵੀਡੀਓ ਵਾਚ ਕਰਕੇ ਆਪਾਂ ਸਿੰਪਲ ਕੁਐਸਚਨ ਦੇ ਆਨਸਰ ਦੇਣ ਤੇ ਸਾ ਬ੍ਰਾਂਡ ਕੰਪਨੀ ਇਸ ਕੰਪਨੀ ਨੂੰ ਪੇ ਕਰਦੀ ਹੈ ਜਿਸ ਦੇ ਵਿੱਚੋਂ 70% ਇਸ ਕੰਪਨੀ ਨੂੰ ਪ੍ਰੋਫਿਟ ਹੁੰਦਾ ਹੈ ਉਹਦਾ ਪ੍ਰੋਫੇ ਚੈਰਿਟੀ ਇਵੈਂਟ ਹੈਗੀ ਆ ਕੀ ਕੰਪਨੀ ਨੂੰ ਪ੍ਰੋਫਿਟ ਦੇ ਨਾਲ ਨਾਲ ਇਹ ਅਨਇੰਪਲੋਇਮੈਂਟ ਰੂਪ ਕਰਨ ਦੇ ਨਾਲ ਨਾਲ ਸਾਨੂੰ 3 ਲੋਕਾਂ ਦੀ ਵੀ ਹੈਲਪ ਕਰ ਰਹੀ ਹੈ ਸਾਡੇ ਏਰੀਆ ਦੇ ਵਿੱਚ। ਥੈਂਕ ਯੂ। ਫਰਸਟ ਪ੍ਰੋਗਰਾਮ ਕੇ ਪ੍ਰੋਗਰਾਮ ਚੱਲ ਰਿਹਾ ਹੈ। ਇਹ ਹਾਚੜ ਦੇ ਪੰਜਾਬ ਵਿੱਚ ਇਹ ਫਰਸਟ ਪ੍ਰੋਗਰਾਮ ਹੈ। ਵਕ ਵਕ ਹਾਂ ਆਪਣੇ ਏਰੀਆ ਦੇ ਵਿੱਚ ਵਕ ਵਕ ਹੈਗਾ ਤੇ ਪੰਜਾਬ ਵਿੱਚ ਇਹ ਫਰਸਟ ਹੈਗਾ। ਅੱਜ ਕਿੰਨੇ ਲੋੜਵੰਦਾਂ ਨੂੰ ਤੁਸੀਂ ਇੱਥੇ ਸੇਵਾ ਦਿੱਤੀ? ਅੱਜ 100 ਦੇ ਕਰੀਬ ਸੀ ਲੋੜਵੰਦ ਜਿਨ੍ਹਾਂ ਦਾ ਆਪਾਂ ਅਰੇਂਜਮੈਂਟ ਕੀਤਾ ਸੀ ਪਰ ਕਾਫੀ ਜ਼ਿਆਦਾ ਹੋ ਗਏ ਨੇ 100 ਤੋਂ ਉੱਪਰ ਹੋ ਗਏ। ਇਹ ਇਹਦਾ ਕੀ ਮਤਲਬ ਕੀ ਆ ਜਿਹੜਾ ਅਸੀਂ ਇਹ ਪ੍ਰੋਗਰਾਮ ਕਰਵਾਇਆ ਸੀਗਾ ਇਹ ਕੰਪਨੀ ਵੱਲੋਂ ਕਰਵਾਇਆ ਗਿਆ ਹੈ ਕਿ ਕੰਪਨੀ ਇਸ ਇੰਡੀਆ ਦੇ ਵਿੱਚ ਇਹਨਾਂ ਨੇ ਦਾਵਾ ਕਰਦੇ ਕਿ ਅਸਾਂ ਅਨਇਮਪਲॉयਮੈਂਟ ਨੂੰ ਦੂਰ ਕਰਨਾ ਹੈ ਤਾਂ ਉਹਦੇ ਵਿੱਚ ਜੋ ਵੀ ਪ੍ਰੋਫਿਟ ਹੋ ਰਿਹਾ ਵਾ ਉਹ ਨਾਲ ਦੀ ਨਾਲ ਇਹ ਆਪਣੇ ਏਰੀਏ ਦੇ ਲੋੜਵੰਦ ਲੋਕਾਂ ਦੀ ਹੈਲਪ ਕਰਦੇ ਨੇ ਇਹਦੇ ਚੀਰਮੈਨ ਜੀ ਆਰ ਇਹਦੀ ਮੇਨ ਉਹ ਕਾਉਂਸਲਿੰਗ ਕੰਪਨੀ ਦੇ ਇਹ ਅ ਅ ਇਹ ਅਮਰੀਕਾ ਦੀ ਯੂਐਸਏ ਦੀ ਕੰਪਨੀ ਜਿਹੜੀ ਯੂਐਸਏ ਤੇ ਫਾਊਂਡਡ ਹੋਈ ਆ ਤੇ ਅਮਰੀਕਾ ਵਿੱਚ ਇਹਦਾ ਮੇਨ ਹੈੱਡਕੁਆਰਟਰ ਆ ਤੇ ਬਾਕੀ ਜਿਹੜੇ ਸਿੰਗਾਪੁਰ ਵਿੱਚ ਇਹਦੇ ਮੇਨ ਆਫਿਸਸ ਹੈਗੇ ਨੇ ਕੰਸਲਟੈਂਟ ਹੈ ਨਾ ਦੀ ਮਿਸ ਲਿੰਦਾ ਨੇ ਜਿਨ੍ਹਾਂ ਨੇ ਮੈਨੂੰ ਗਾਈਡ ਕੀਤਾ ਇੱਥੇ ਤੱਕ ਅਸਲ ਇਹਦਾ ਮੋਟਰ ਵੀ ਆ ਡਰੈਗ ਨੂੰ ਅਨ ਬ੍ਰੈਂਡ ਨੂੰ ਪ੍ਰੋਮੋਟ ਕਰਨਾ ਇਹ ਕੰਪਨੀ ਨੇ ਅਨ ਬ੍ਰੈਂਡ ਨੂੰ ਪ੍ਰੋਮੋਟ ਕਰਨਾ हां ਤੇ ਆਨਲਾਈਨ ਵਰਕ ਪ੍ਰੋਵਾਈਡ ਕਰਨਾ ਬਾਕੀ ਇਹ ਨਾਲ ਦੀ ਨਾਲ ਆਨਲਾਈਨ ਵਰਕ ਪ੍ਰੋਵਾਈਡ ਕਰਨ ਦੇ ਨਾਲ ਨਾਲ ਲੋੜਵੰਦਾਂ ਦੀ ਵੀ ਹੈਲਪ ਕਰ ਰਹੀ ਹੈ ਇਹ ਖਾਸ ਤੌਰ ਤੇ ਗਰੀਬਾਂ ਵਾਸਤੇ ਹੀ ਰੱਖਿਆ ਗਿਆ ਸੀ ਕੰਪਨੀ ਵੱਲੋਂ ਸਾਨੂੰ ਪੇਮੈਂਟ ਪ੍ਰੋਵਾਈਡ ਕੀਤੀ ਗਈ ਆ ਕਿ ਕੰਪਨੀ ਦੇ ਵਿੱਚ ਜਿਹੜਾ ਚੈਰਿਟੀ ਫੰਡ ਜਿਹੜਾ ਵਾ ਉਹ ਕੀਤਾ ਜਾਵੇ ਇਸ ਚੈਰਿਟੀ ਫੰਡ ਦੇ ਵਿੱਚ ਮਤਲਬ ਸਾਰੇ ਗਰੀਬ ਜਿਹੜੇ ਆ ਉਹਨਾਂ ਨੂੰ ਹੈਲਪ ਕੀਤੀ ਜਾਵੇ ਉਹਨਾਂ ਨੂੰ ਰਾਸ਼ਨ ਵੰਡਿਆ ਜਾਵੇ ਇਹਦੇ ਵਿੱਚ ਇਹ ਨਹੀਂ ਆ ਕਿ ਮਤਲਬ ਜਿਹੜੇ ਵਰਕ ਕਰ ਰਹੇ ਨੇ ਉਹਨਾਂ ਨੂੰ ਫਾਇਦਾ ਹੋਵੇ ਜਿਹੜੇ ਅਨਇੰਪਲੋਇਮੈਂਟ ਜਿਹੜੇ ਗਰੀਬ ਹਨ ਇਹ ਕੰਪਨੀ ਵੱਲੋਂ ਹੀ ਮਤਲਬ ਕੀਤਾ ਗਿਆ ਅੱਜ ਉਹਨਾਂ ਨੇ ਸਾਨੂੰ ਮਤਲਬ ਫੰਡ ਪ੍ਰੋਵਾਈਡ ਕੀਤਾ ਸੀ ਕਿ ਤੁਸੀਂ ਜਿੰਨੇ ਵੀ ਗਰੀਬ ਹੈ ਪਰਸਨ ਉਹਨਾਂ ਨੂੰ ਬੁਲਾਓ ਤੇ ਉਹਨਾਂ ਨੂੰ ਵੰਡੋ ਬਹੁਤ ਵਧੀਆ ਗੱਲ ਹੈ ਕੰਪਨੀ ਨੇ ਵਧੀਆ ਕੀਤਾ ਆ ਤੇ ਹੋਰ ਜਿਹੜੇ ਆਨਲਾਈਨ ਇਹਦੇ ਵਿੱਚ ਵਰਕ ਕਰ ਰਹੇ ਨੇ ਕਾਫੀ ਬੈਨੀਫਿਟ ਉਹ ਵੀ ਲੈ ਰਹੇ ਆ ਕੰਪਨੀ ਦੇ ਤੋਂ ਇਹ ਵਧੀਆ ਕੰਪਨੀ ਬ੍ਰੈਂਡ ਨੂੰ ਪ੍ਰੋਮੋਟ ਕਰਨ ਵਾਲੀ ਕੰਪਨੀ ਆ ਸਾਰੇ ਆਨਲਾਈਨ ਇਹਦੇ ਵਿੱਚ ਵਰਕ ਕਰ ਰਹੇ ਆ ਨਾਲ ਦੀ ਨਾਲ ਉਹਨਾਂ ਨੂੰ ਆਪਣੀ ਪੇਮੈਂਟ ਮਿਲ ਰਹੀ ਆ ਜੰਗ ਜਿਹੜੇ ਨੇ ਮਤਲਬ ਹੋਰ ਪਰਸਨ ਜਿਹੜੇ ਬੈਲ ਐਜੂਕੇਟਿਡ ਘਰ ਵਿੱਚ ਹਾਊਸ ਵਾਈਫ ਜਿਹੜੀਆਂ ਬੇਟੀਆਂ ਵਾਂ ਉਹਨਾਂ ਵਾਸਤੇ ਵੀ ਇਨਕਮ ਦਾ ਬਹੁਤ ਵਧੀਆ ਸੋਰਸ ਹੈਗਾ ਵਾ ਬਸ ਮੈਂ ਇੰਨਾ ਕਹਿਣਾ ਚਾਹਾਂਗੀ ਕਿ ਇਹ ਵਧੀਆ ਕੰਪਨੀ ਆ ਇਹਦੇ ਵਿੱਚ ਮਤਲਬ ਜੋ ਗਰੀਬਾਂ ਦੀ ਖਾਸ ਤੌਰ ਤੇ ਹੈਲਪ ਹੁੰਦੀ ਹੈ ਦੇ ਪ੍ਰੋਡਕਟਸ ਵੀ ਨਹੀਂ ਕੰਪਨੀ ਦੇ ਪ੍ਰੋਡਕਟ ਜਿਹਦੇ ਵਿੱਚ ਜੁਐਲਰੀ ਸਾਰੇ ਜਿਸ ਤਰ੍ਹਾਂ ਵਾ ਗੋਲਡ ਜੁਐਲਰੀ ਜਿਸ ਤਰ੍ਹਾਂ ਫੀਮੇਲਸ ਆ ਹੋਰ ਜਿਹੜੇ ਸ਼ੂਜ਼ ਪਾਉਂਦੇ ਨੇ ਬ੍ਰਾਂਡ ਸ਼ੂਜ਼ ਜਿਸ ਤਰ੍ਹਾਂ ਗੁਸ਼ੀ ਬ੍ਰਾਂਡ ਆ ਬਲੇਅਰ ਜੁਐਲਰੀ ਹੈ ਉਹਨਾਂ ਦਾ ਸਾਰਾ ਹੀ ਬ੍ਰਾਂਡ ਨੂੰ ਪ੍ਰੋਮੋਟ ਕਰਦੇ ਨੇ ਆਨਲਾਈਨ ਹਾਂਜੀ ਆਨਲਾਈਨ ਸਾਰਾ ਇਹ ਜਿਹੜਾ ਸਭ ਕੀ ਦਾ ਮਾਰਕੀਟਿੰਗ ਹੈ ਆਨਲਾਈਨ ਹੈ ਹਾਂਜੀ ਮਾਰਕੀਟਿੰਗ ਆਨਲਾਈਨ ਮਾਰਕੀਟਿੰਗ ਸਵਾਵਾਂ ਨੂੰ ਇਹ ਜਿਹੜੀ ਕਵਰ ਕਰਦੀ ਹੈਗੀ ਯਾ ਤੁਹਾਡੇ ਕੋਲ ਇੱਕ ਚਰਕੀ ਰੈਗ ਐਮ ਐਸ ਕੇ ਯੂ ਕੰਪਨੀ ਹੈ ਤੇ ਕੰਪਨੀ ਬਾਰੇ ਦੱਸੋ ਕਿ ਇੱਕ ਕੰਪਨੀ ਕਿਉਂ ਸਟਾਰਟ ਹੋਈ ਇੱਕ ਕਿਸ ਤਰ੍ਹਾਂ ਦੇਵਲਪਮੈਂਟ ਇਹ ਕੰਪਨੀ 2011 ਵਿੱਚ ਸਟੈਬਲਿਸ਼ ਹੋਈ ਸੀ ਤੇ ਇੱਥੇ ਹੂੰ ਨਾਈ ਹੈ ਸਾਡੇ ਪੰਜਾਬ ਵਿੱਚ 22 ਕੰਟਰੀਜ਼ ਵਿੱਚ ਇਹ ਆਪਣਾ ਪੈਰ ਫਿਲਾ ਚੁੱਕੀ ਹੈ ਇਹਦਾ ਮੇਨ ਮੋਟੋ ਕੀ ਸਿਰਫ ਜਿਹੜੇ ਲੇਡੀਜ਼ ਆ ਆਪਣਾ ਕੰਮ ਨਹੀਂ ਕਰ ਸਕਦੀ ਆ ਬਾਹਰ ਨਹੀਂ ਨਿਕਲ ਸਕਦੀ ਆ ਸਿਰਫ 2 ਮਿੰਟ ਦੇ ਕੇ ਨਾ ਆਪਣਾ ਮਤਲਬ ਕਮਾ ਸਕਦੀਆਂ ਨਹੀਂ ਆਪਣੀ ਕੰਪਨੀ ਨੂੰ ਕਰਨਾ ਕਿ ਨਾ ਸਿਰਫ 2 ਮਿੰਟ ਦੇ ਵੀਡੀਓਜ਼ ਦੇਖਨੀਆ ਉਹਦੇ ਸਾਨੂੰ ਪੇਮੈਂਟ ਮਿਲਦੀ ਹੈ ਬਸ ਕਿ ਹੋਰ ਵੀ ਜਦੋਂ ਘਰ ਬੈਠੇ ਸੇ 2 ਮਿੰਟ ਲਈ ਆਪਣਾ ਸਾਰੇ ਦਿਨ ਦੀ ਇਨਕਮ ਕਰ ਸਕਦੇ ਆ ਜਿਹੜਾ ਸੇ ਨਹੀਂ ਟਾਈਮ ਹੁੰਦਾ ਲੇਡੀਜ਼ ਕੋ ਜਿਨ੍ਹਾਂ ਦੇ ਬੇਬੀਜ਼ ਛੋਟੇ ਨੇ ਪੜੀਆਂ ਲਿਖੀਆਂ ਨਹੀਂ ਕੰਮ ਕਰ ਸਕਦੀਆਂ ਦੈਟਸ ਇਟ ਇਹ ਕੰਪਨੀ ਨੂੰ ਇੱਕ ਚੈਰੀਟੀ ਉਪਰਾਈ ਗਈ ਹੈ ਜਿਸ ਰਾਹੀਂ ਅੱਜ ਇਹ ਆਪਣੇ ਮਾਪੇ ਚ ਪ੍ਰੋਗਰਾਮ ਚ ਲਿਖਦੇ। ਦੇਖੋ ਜੀ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਹ ਬਹੁਤ ਸੋਹਣਾ ਉਪਰਾਲਾ ਹੋਇਆ ਵਾ ਜਿਹੜੀ ਐਮ ਐਸ ਕਯੂ ਕੰਪਨੀ ਆ। ਦੇਖੋ ਗਰੀਬ ਪਰਿਵਾਰਾਂ ਦੇ ਲਈ ਸਰਕਾਰਾਂ ਵੀ ਕਾਫੀ ਉਪਰਾਲੇ ਕਰ ਰਹੀਆਂ ਨੇ ਪਰ ਇਹ ਸਰਕਾਰ ਤੋਂ ਅਲਾਵਾ ਇੱਕ ਕੰਪਨੀ ਆ ਪ੍ਰਾਈਵੇਟ ਕਿ ਜਿਹੜੀ ਗਰੀਬ ਪਰਿਵਾਰਾਂ ਲਈ ਉਹਨਾਂ ਦੇ ਨਾਲ ਖੜੀ ਹੋਈ ਆ ਫ੍ਰੀ ਰਾਸ਼ਨ ਉਹਨਾਂ ਨੂੰ ਦੇ ਰਹੀ ਆ ਜੋ ਵੀ ਉਹਨਾਂ ਦੇ ਘਰ 'ਚ ਡੇਲੀ بیس ਤੇ ਯੂਜ਼ ਹੋਣ ਵਾਲੀਆਂ ਚੀਜ਼ਾਂ ਆ। ਸੋ ਬਹੁਤ ਸੋਹਣਾ ਪਰ ਅਲਾਵਾ ਇਤਰਾਦਾ ਲੱਗਦਾ ਵੀ ਕੰਪਨੀ ਜਿਹੜੀ ਹੈ ਇਹ ਜਿਹੜੀ ਲੋਕਾਂ ਨੂੰ ਮੋਣੀ ਵੀ ਕਿ ਆਪਣੇ ਬ੍ਰਾਂਡ ਦੀ ਵੀ ਐਡ ਹੋ ਰਹੀ ਹੈ ਨਾਲ ਲੋੜਵੰਦਾਂ ਦੀ ਮਦਦ ਵੀ ਹੋ ਰਹੀ ਹੈ ਦੇਖੋ ਕੰਪਨੀਆਂ ਕਈ ਆਉਂਦੀਆਂ ਕਈ ਜਾਂਦੀਆਂ ਪਰ ਕਿਹੇ ਕੰਪਨੀ ਨੇ ਅਜੇ ਤੱਕ ਇਦਾਂ ਨਹੀਂ ਕੀਤਾ ਕਿ ਜਿਹੜੇ ਗਰੀਬ ਪਰਿਵਾਰਾਂ ਲਈ ਕੋਈ ਅਗੇ ਹੋ ਕੇ ਤੁਰੇ ਇਹਦੋਂ ਸਾਰੇ ਅੱਜ ਨਗਰ ਨੂੰ ਪਤਾ तकरीबन ਸਾਡਾ ਸਾਰਾ ਪਿੰਡ ਇੱਥੇ ਇਕੱਠਾ ਹੋਇਆ ਵਾ ਤੇ ਸਾਡੇ ਹੋਰ ਵੀ ਕਦੇ ਮਹਿਮਾਨ ਆਏ ਨੇ ਇੱਥੇ ਪਹੁੰਚੇ ਨੇ ਤੇ ਜੋ ਵੀ ਇਹਨਾਂ ਦੇ ਜੋ ਆਪਾਂ ਸਰਚ ਕੀਤਾ ਕੰਪਨੀ ਦਾ ਤੇ ਕਾਫੀ ਕਾਫੀ ਦੇਰ ਤੋਂ ਕੰਮ ਕਰ ਰਹੀ ਆ ਤੇ ਸਾਡੀ ਜਿਹੜੀ ਕੰਪਨੀ ਦੇ ਜਿਹੜੇ ਬੰਦੇ ਆ ਕੁਝ ਮੇਰੇ ਨਾਲ ਮੇਰੀ ਪਾਰਟੀ ਦੇ ਵਰਕਰ ਵੀ ਆ ਉਹ ਵੀ ਨਾਲ ਜੁੜੇ ਹੋਏ ਇਹਨਾਂ ਦੇ ਨਾਲ ਤੇ ਕਾਫੀ ਇਹ ਜਗ੍ਹਾ ਤੇ ਹੈਲਪ ਕਰ ਚੁੱਕੇ ਆ ਗਰੀਬਾਂ ਵਾਲਾਂ ਦੀ ਮੈਡੀਕਲ ਦੀ ਹੈਲਪ ਕਰਦੇ ਆ ਸੌਦੇ ਦੀ ਹੈਲਪ ਕਰਦੇ ਆ ਸੜੀ ਦੀ ਹੈਲਪ ਕਰ ਰਹੇ ਆ ਜੋ ਅੱਜ ਇਹਦਾ ਇੱਥੇ ਪ੍ਰੋਗਰਾਮ ਰੱਖਿਆ ਗਿਆ ਸੀ ਲੋੜਵੰਦ ਪਰਿਵਾਰਾਂ ਦੀ ਸਹਾਇਤਾ ਕੀਤੀ ਆ ਐਮ ਐਕਸ ਕੇਓ ਕੰਪਨੀ ਵੱਲੋਂ ਇਹ ਗਰੀਬ ਪਰਿਵਾਰਾਂ ਨੂੰ ਰਾਸ਼ਨ ਮੰਨਿਆ ਗਿਆ ਤੇ ਐਮ ਐਕਸ ਕੇਓ ਕੰਪਨੀ ਦਾ ਅਸੀਂ ਬਹੁਤ ਬਹੁਤ ਧੰਨਵਾਦੀ ਆ ਇਹ ਸਾਡੇ ਇਲਾਕੇ ਦੇ ਵਿੱਚ ਇਸ ਤਰ੍ਹਾਂ ਗਰੀਬ ਪਰਿਵਾਰਾਂ ਦੀ ਹੈਲਪ ਕਰ ਰਹੇ ਨੇ। ਬੋਲਣ ਦਿੱਤਾ ਗਿਆ ਤੁਹਾਨੂੰ ਤੇ ਕੀ ਕਹਿੰਦੀ ਹੈ? ਰੋਨਾਰਾ ਭੈਣ ਜੀ ਗਗਨ ਦਾ ਧੰਨਵਾਦ ਕਰਦੇ ਆਂ। ਸਾਨੂੰ ਇਹ ਰਸਨ ਦਿੱਤਾ। ਹਾਂਜੀ ਬਹੁਤ-ਬਹੁਤ ਧੰਨਵਾਦ ਸਾਨੂੰ ਗਰੀਬਾਂ ਨੂੰ ਇਹ ਰਸਨ ਦਿੱਤਾ। ਇੱਥੇ ਸਾਨੂੰ ਹਰ ਵਾਰੀ ਜੀ ਕਿਸ ਤਰੀਕੇ ਨਾਲ ਮਦਦ ਕਰਦੇ ਹੋ। ਬਹੁਤ-ਬਹੁਤ ਧੰਨਵਾਦ ਇਹਨਾਂ ਦਾ ਜਿਨ੍ਹਾਂ ਨੇ ਸਾਨੂੰ ਰਸਨ ਦਿੱਤਾ। ਕੰਪਨੀ ਵਾਲੇ ਸੀ ਗਗਨ ਵਾਲੋ ਆਏ ਸੀ ਇਹਨਾਂ ਦਾ ਧੰਨਵਾਦ ਬਹੁਤ-ਬਹੁਤ। ਸਰਪੰਚ ਸਾਹਿਬ ਬਹੁਤ-ਬਹੁਤ ਧੰਨਵਾਦ ਇਸ ਕੰਪਨੀ ਦਾ।